ਪੰਜਾਬ ਬਣਿਆ ਨਿਵੇਸ਼ਕਾਂ ਦੀ ਪਹਿਲੀ ਪਸੰਦ। ਹੁਣ ਨਹੀਂ ਰਹੇਗਾ ਕੋਈ ਵੀ ਪੰਜਾਬ 'ਚ ਬੇਰੁਜ਼ਗਾਰ। ਕਰੋੜਾਂ ਰੁਪਏ ਤੇ ਨੌਕਰੀਆਂ ਲੈ ਕੇ ਆ ਰਹੀ ਹੈ ਤੁਹਾਡੀ ਆਪਣੀ ਮਾਨ ਸਰਕਾਰ। ਜੀ ਹਾਂ, ਮਾਨ ਸਰਕਾਰ ਲਗਾਤਾਰ ਇਸ ਕੋਸ਼ਿਸ਼ ਵਿੱਚ ਕੰਮ ਕਰਦੀ ਦਿਖਾਈ ਦੇ ਰਹੀ ਹੈ ਕਿ ਪੰਜਾਬ ਵਿੱਚ ਵੱਧ ਤੋਂ ਵੱਧ ਰੋਜ਼ਗਾਰ ਪੈਦਾ ਹੋਵੇ। ਇਸੇ ਕੋਸ਼ਿਸ਼ ਦੇ ਸਦਕਾ ਪੰਜਾਬ ਸਰਕਾਰ ਨੇ ਸਰਕਾਰੀ ਖੇਤਰ ਦੇ ਵਿੱਚ ਹੁਣ ਤੱਕ ਤਰਤਾਲੀ ਹਜ਼ਾਰ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਤਾਂ ਦੇ ਦਿੱਤੀਆਂ ਨੇ, ਪਰ ਪ੍ਰਾਈਵੇਟ ਸੈਕਟਰ ਦੇ ਵੱਲ ਵੀ ਮਾਨ ਸਰਕਾਰ ਦੀ ਪੈਨੀ ਨਜ਼ਰ ਬਣੀ ਹੋਈ ਹੈ। ਇਸੇ ਦੇ ਸਦਕਾ ਮਾਨ ਸਰਕਾਰ ਨੂੰ ਹੁਣ ਤੱਕ ਬਵੰਜਾ ਸੌ ਤੋਂ ਜ਼ਿਆਦਾ ਨਿਵੇਸ਼ਕਾਂ ਦੇ ਪ੍ਰਸਤਾਵ ਆ ਚੁੱਕੇ ਹਨ, ਜੋ ਤਕਰੀਬਨ ਤਿੰਨ ਲੱਖ ਅਠਾਸੀ ਹਜ਼ਾਰ ਦੇ ਕਰੀਬ ਨੌਕਰੀਆਂ ਪੈਦਾ ਕਰਨਗੇ। ਮਾਨ ਸਰਕਾਰ ਲਗਾਤਾਰ ਭਾਰਤ ਦੇ ਦੂਜੇ ਸੂਬਿਆਂ ਦੇ ਮੁਕਾਬਲੇ ਨੰਬਰ ਇੱਕ ਉਦਯੋਗਿਕ ਸ਼ਕਤੀ ਬਣਨ ਦੇ ਵਿੱਚ ਯਤਨਸ਼ੀਲ ਹੈ, ਜਿਸ ਦੇ ਸਦਕਾ ਪਿਛਲੇ ਉਨੱਤੀ ਮਹੀਨਿਆਂ ਤੋਂ ਮਾਨ ਸਰਕਾਰ ਇਸ ਦਿਸ਼ਾ ਦੇ ਵਿੱਚ ਕੰਮ ਕਰਦੀ ਆ ਰਹੀ ਹੈ, ਜਿਸ ਦੇ ਨਤੀਜੇ ਵਜੋਂ ਹੁਣ ਪੰਜਾਬ ਤੋਂ ਲਗਭਗ ਚੁਰਾਸੀ ਹਜ਼ਾਰ ਕਰੋੜ ਦੇ ਪ੍ਰਾਈਵੇਟ ਕੰਪਨੀਆਂ ਦੇ ਵੱਲੋਂ ਨਿਵੇਸ਼ ਦੇ ਪ੍ਰਸਤਾਵ ਵੀ ਆ ਰਹੇ ਨੇ। ਕੱਲੇ ਉਦਯੋਗ ਤੋਂ ਹੀ ਨਹੀਂ, ਬਲਕਿ ਮਾਨ ਸਰਕਾਰ ਲਗਾਤਾਰ ਪੰਜਾਬ ਨੂੰ ਐਗਰੀਕਲਚਰ ਅਤੇ ਫੂਡ ਪ੍ਰੋਸੈਸਿੰਗ ਦੇ ਖੇਤਰ ਵਿੱਚ, ਨਿਰਮਾਣ ਦੇ ਖੇਤਰ ਵਿੱਚ, ਆਟੋਮੋਟਿਵ, ਆਟੋ ਕੰਪੋਨੈਂਟਸ, ਕੈਮੀਕਲਸ ਅਤੇ ਪੈਟਰੋਕੈਮੀਕਲਸ, ਟੈਕਸਟਾਈਲ ਅਤੇ ਇਨਫਰਾਸਟ੍ਰਕਚਰ ਦੇ ਵੱਲ ਵੀ ਤਰੱਕੀ ਦੀ ਰਾਹ ਤੇ ਲੈ ਕੇ ਜਾਣ ਨੂੰ ਲਗਾਤਾਰ ਯਤਨਸ਼ੀਲ ਹੈ। ਇਹਨਾਂ ਯਤਨਾਂ ਸਦਕਾ ਹੀ ਹੁਣ ਤੱਕ ਪੰਜਾਬ ਨੂੰ ਇਹਨਾਂ ਵੱਖ-ਵੱਖ ਖੇਤਰਾਂ ਦੇ ਮੱਦੇਨਜ਼ਰ ਸਵਿਟਜ਼ਰਲੈਂਡ, ਅਮਰੀਕਾ, ਜਾਪਾਨ ਅਤੇ ਜਰਮਨੀ ਤੋਂ ਵੱਡੀ ਰਕਮ ਦੇ ਵਿੱਚ ਨਿਵੇਸ਼ ਮਿਲ ਚੁੱਕਾ ਹੈ। ਪੰਜਾਬ ਦੇ ਇਹ ਪੰਜ ਜ਼ਿਲ੍ਹੇ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਨਿਵੇਸ਼ ਮਿਲਿਆ ਹੈ। ਇਹਨਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਦੇ ਉੱਪਰ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਸ ਨੂੰ ਅਸੀਂ ਮੋਹਾਲੀ ਵੀ ਕਹਿੰਦੇ ਹਾਂ। ਇਸ ਸ਼ਹਿਰ ਨੂੰ ਚੌਵੀ ਹਜ਼ਾਰ ਨੌ ਸੌ ਤੀਹ ਕਰੋੜ ਰੁਪਏ ਦੇ ਕਰੀਬ ਦਾ ਨਿਵੇਸ਼ ਮਿਲ ਚੁੱਕਾ ਹੈ। ਦੂਜੇ ਨੰਬਰ ਦੇ ਉੱਪਰ ਹੈ ਲੁਧਿਆਣਾ, ਜਿਸ ਨੂੰ ਅਠਾਰਾਂ ਹਜ਼ਾਰ ਅੱਠ ਸੌ ਸੱਠ ਕਰੋੜ ਰੁਪਏ ਨਿਵੇਸ਼ ਦੇ ਤੌਰ ਦੇ ਉੱਪਰ ਮਿਲਿਆ ਹੈ। ਤੀਸਰੇ ਨੰਬਰ ਦੇ ਉੱਪਰ ਹੈ ਗੁਰੂ ਨਗਰੀ ਅੰਮ੍ਰਿਤਸਰ, ਜਿੱਥੇ ਕਿ ਪੰਜ ਹਜ਼ਾਰ ਅੱਠ ਸੌ ਪੰਜ ਕਰੋੜ ਦਾ ਨਿਵੇਸ਼ ਮਿਲਿਆ ਹੈ। ਚੌਥੇ ਨੰਬਰ ਦੇ ਉੱਪਰ ਪਟਿਆਲਾ, ਪੰਜ ਹਜ਼ਾਰ ਇੱਕ ਸੌ ਨੱਬੇ ਕਰੋੜ ਰੁਪਏ ਅਤੇ ਪੰਜਵੇਂ ਅਤੇ ਅਖੀਰਲੇ ਪਾਇਦਾਨ ਦੇ ਉੱਪਰ ਹੈ ਫਤਿਹਗੜ੍ਹ ਸਾਹਿਬ, ਜਿਸ ਨੂੰ ਚਾਰ ਹਜ਼ਾਰ ਨੌ ਸੌ ਇਕਾਸੀ ਕਰੋੜ ਰੁਪਏ ਦਾ ਨਿਵੇਸ਼ ਮਿਲਿਆ ਹੈ। ਪਰ ਵੱਡੀ ਗੱਲ ਇਹ ਹੈ ਕਿ ਇਹੀ ਜ਼ਿਲ੍ਹੇ ਨਹੀਂ, ਬਲਕਿ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਨੂੰ ਵੀ ਇਸ ਤੋਂ ਇਲਾਵਾ ਨਿਵੇਸ਼ ਮਿਲਿਆ ਹੈ। ਇਹ ਸਾਰਾ ਨਿਵੇਸ਼ ਵੱਖ-ਵੱਖ ਖੇਤਰਾਂ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਅਲਾਟ ਕਰ ਦਿੱਤਾ ਗਿਆ ਹੈ, ਤਾਂ ਜੋ ਪੰਜਾਬ ਦਾ ਹਰ ਖੇਤਰ ਤਰੱਕੀ ਕਰੇ ਅਤੇ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣੇ। ਭਾਰਤ ਅਤੇ ਵਿਦੇਸ਼ ਦੀ ਹਰ ਨਾਮੀ ਕੰਪਨੀ ਇਸ ਵੇਲੇ ਪੰਜਾਬ ਦੇ ਨਾਲ ਵਪਾਰ ਕਰਨ ਦੇ ਵਾਸਤੇ ਉਤਸ਼ਾਹਿਤ ਹੈ, ਜਿਨ੍ਹਾਂ ਦੇ ਵਿੱਚੋਂ ਟਾਟਾ ਸਟੀਲ, ਐਲ ਏ ਟੀ ਅਤੇ ਜਾਪਾਨੀ ਕੰਪਨੀ ਟੋਪਨ ਸ਼ਾਮਿਲ ਹੈ। ਪ੍ਰਾਈਵੇਟ ਕੰਪਨੀਆਂ ਦਾ ਇਹ ਉਤਸ਼ਾਹ ਇਹ ਸਾਫ਼ ਜ਼ਾਹਿਰ ਕਰ ਰਿਹਾ ਹੈ ਕਿ ਪੰਜਾਬ ਸ਼ੁਰੂ ਤੋਂ ਹੀ ਕਿਸੇ ਵੀ ਚੀਜ਼ ਤੋਂ ਪਿੱਛੇ ਨਹੀਂ ਸੀ, ਫਿਰ ਚਾਹੇ ਉਹ ਪੜ੍ਹਿਆ ਲਿਖਿਆ ਨੌਜਵਾਨ ਹੋਵੇ, ਮਿਹਨਤੀ ਲੋਕ ਹੋਣ ਜਾਂ ਫਿਰ ਸਰਕਾਰਾਂ ਦੇ ਕੋਲ ਸਰੋਤ।
ਸਾਧਨਾਂ ਦੀ ਕਮੀ ਕਦੇ ਹੈ ਹੀ ਨਹੀਂ ਸੀ, ਸਿਰਫ ਇੱਕ ਐਸੀ ਲੀਡਰਸ਼ਿਪ ਦੀ ਕਮੀ ਸੀ ਜੋ ਪੰਜਾਬ ਦੇ ਲਈ ਅਤੇ ਪੰਜਾਬ ਦੇ ਲੋਕਾਂ ਲਈ ਸੱਚਮੁੱਚ ਕੁਝ ਕਰਨਾ ਚਾਹੁੰਦੀ ਹੋਵੇ। ਮਾਨ ਸਰਕਾਰ ਦੀ ਇਸ ਚੰਗੀ ਲੀਡਰਸ਼ਿਪ ਨੇ ਇਹ ਸੰਭਵ ਕਰਕੇ ਦਿਖਾ ਦਿੱਤਾ ਕਿ ਜਲਦ ਪੰਜਾਬ ਭਾਰਤ ਦੇ ਸਾਰੇ ਸੂਬਿਆਂ ਦੇ ਨਾਲੋਂ ਹਰ ਖੇਤਰ ਦੇ ਵਿੱਚ ਪਹਿਲੇ ਨੰਬਰ ਦੇ ਉੱਪਰ ਉੱਭਰ ਕੇ ਆਵੇਗਾ ਅਤੇ ਭਾਰਤ ਦੇ ਨਾਲ-ਨਾਲ ਪੂਰੀ ਦੁਨੀਆ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਹੋਵੇਗਾ।